ਤੀਸਰੀ ਐਡੀਸ਼ਨ ਵੇਲੇ
ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਜ਼ਾਗ ਜ਼ਾਹਿਦ ਖਰ ਸ਼ਨਾਸੀ ਬੂਮ ਆਲਮ ਮੈਂ ਸ਼ਬਦ।
ਸਤੰਬਰ ਉੱਨੀ ਸੌ
ਖਰ ਖੋਤੇ ਨੂੰ ਕਹਿੰਦੇ ਨੇ।
ਆਪਣੇ ਆਪ ਸੰਬੰਧੀ
ਅਕਸ਼ਰੀ ਗਿਆਨ ਅਗਰ ਅਨੁਭਵੀ ਗਿਆਨ ਨਹੀਂ ਬਣਿਆ
ਬੰਦਗੀ ਨਾਮੇ ਦੀਆਂ ਕਈ ਐਡੀਸ਼ਨਾਂ ਨੇ ਮੈਨੂੰ ਅਨੇਕਾਂ ਨਏ ਲਫ਼ਜ਼ ਤੇ ਸੱਚੇ ਪੁਰਸ਼ ਵੇਖਣ ਦਾ ਸੁਭਾਗ ਬਖਸ਼ਿਆ,
ਤਾਂ ਫਿਰ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੇ ਇੰਜ ਜਿਵੇਂ ਧਰਮ ਗ੍ਰੰਥ ਕਿਸੇ ਖੋਤੇ ਤੇ ਲੱਦੇ ਹੋਏ ਨੇ, ਕੁਛ ਵੀ ਨਹੀਂ, ਖੋਤੇ ਦੀ ਪਿੱਠ ਤੇ, ਇਹਦੇ ਦਿਮਾਗ ਤੇ ਲੱਦੇ ਹੋਏ ਨੇ, ਉਹਦੀ ਪਿੱਠ ਤੇ ਲੱਦੇ ਹੋਏ ਨੇ।
ਜਿਸ ਉੱਤੇ ਜੀਵਨ ਦੀ ਬਹੁਤੀ ਥਕਾਵਟ ਹੋਵੇ। ਇਹਨਾਂ ਵਿੱਚੋਂ ਬਹੁਤਿਆਂ ਤੋਂ ਮੈਨੂੰ ਮਿਲਿਆ ਸਿਰਫ ਪਿਆਰ ਭਰੀਆਂ ਚਿੱਠੀਆਂ ਹੀ
ਪਿੱਠ ਤੇ ਜੋ ਲੱਦ ਕੇ ਲੈ ਜਾ ਰਿਹਾ ਹੈ ਖੋਤਾ, ਇਹ ਕੋਈ ਭਗਤ ਨਹੀਂ ਬਣ ਗਿਆ, ਵਲੀ ਅੱਲਾ ਨਹੀਂ ਬਣ ਗਿਆ। ਸਿਰ ਦੇ ਉੱਤੇ ਬਹੁਤੀ ਬਾਣੀ ਦਾ ਬੋਝ ਹੈ, ਬੜੇ ਸ਼ਬਦ ਯਾਦ ਨੇ, ਵਿਵਹਾਰ ਦੇ ਵਿੱਚ ਕੁਛ ਵੀ ਨਹੀਂ,
ਇਸ ਕਰਕੇ ਉਹਨਾਂ ਦੀਆਂ ਬੰਦਗੀ ਨਾਮੇ ਦੇ ਆਮ ਪਾਠਕਾਂ ਨੂੰ ਮੇਰੇ ਰਿਸ਼ਤੇ, ਮੇਰੇ ਲਿਬਾਸ
ਵਿਵਹਾਰ ਦੇ ਵਿੱਚ ਕੁਛ ਵੀ ਨਹੀਂ।
ਆਦਿਕ ਸੰਬੰਧੀ ਬਹੁਤ ਗਲਤ ਅੰਦਾਜ਼ੇ ਲਾਉਂਦੇ ਰਹਿੰਦੇ।
ਤੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਖੋਤਾ ਹੈ, ਬੋਝ ਢੋਂਦਾ ਕੁਛ ਵੀ ਨਹੀਂ।
ਕਈਆਂ ਦੇ ਖਿਆਲ ਵਿੱਚ ਮੈਂ ਕੋਈ ਭਗਵੇਂ ਕੱਪੜਿਆਂ ਵਾਲਾ, ਲੰਬੀ ਤੇ ਸਫੇਦ ਦਾੜ੍ਹੀ ਵਾਲਾ ਬਿਰਧ ਤੇ ਤਿਆਗੀ ਪੁਰਸ਼।
ਕਿਸੇ ਕਿਸੇ ਦੇ ਅੰਦਰ ਲੋਭ ਪ੍ਰਧਾਨ ਹੁੰਦਾ, ਬਾਕੀ ਚਾਰ ਉਹਦੇ ਜ਼ੇਰ ਸਾਇਆ ਹੁੰਦੇ ਨੇ।
ਇਸ ਵਾਸਤੇ ਬੰਦਗੀ ਨਾਮੇ ਦੀ ਇਸ ਐਡੀਸ਼ਨ ਵੇਲੇ ਮੈਂ ਆਪਣੀ ਤਸਵੀਰ ਛਪਵਾ ਰਿਹਾ ਤਾਂ ਕਿ ਪਾਠਕ ਮੇਰੇ ਸੰਬੰਧੀ ਸਹੀ ਅੰਦਾਜ਼ਾ ਲੈ ਸਕਣ।
ਉਹਦਾ ਵਿਵਹਾਰ ਦੱਸੇਗਾ ਨਿਰਾ ਹੀ ਲੋਭੀ, ਨਿਰਾ ਹੀ ਲੋਭ। ਮੇਰੇ ਨਾਲ ਇੱਕ ਸੱਜਣ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ, ਕਹਿੰਦੇ ਗਿਆਨੀ ਜੀ ਇਹ ਸੋਨਾ, ਇਹ ਸੋਨਾ, ਇਹ ਸੋਨਾ, ਇਹ ਦੇਖੋ, ਇਹ ਦੇਖੋ।
ਇਹ ਫੋਟੋ ਮੇਰੇ ਜੀਵਨ ਸੰਬੰਧੀ ਕਈ ਗੱਲਾਂ ਤਾਂ ਇਹ ਦੱਸ ਸਕੇਗੀ, ਪਰ ਕਈ ਗੱਲਾਂ ਇਹ ਬਿਲਕੁਲ ਨਹੀਂ ਦੱਸ ਸਕੇਗੀ।
ਮੈਂ ਕਿਹਾ ਇੱਥੇ ਆ ਕੇ ਕੰਬਖਤਾ ਤੈਨੂੰ ਇਹੀ ਕੁਝ ਦਿਖਾਈ ਦੇ ਰਿਹਾ, ਔਰ ਕੁਝ ਵੀ ਨਹੀਂ, ਔਰ ਕੁਝ ਵੀ ਨਹੀਂ।
ਇਸ ਲਈ ਮੈਂ ਆਪਣੇ ਪਾਠਕਾਂ ਦੀ ਤਹਿਮੀਦ ਲਈ ਆਪਣੇ ਆਪ ਸੰਬੰਧੀ ਕੁਝ ਜ਼ਰੂਰੀ ਗੱਲਾਂ ਵੀ ਪ੍ਰਕਾਸ਼ਿਤ ਕਰਨ ਲੱਗਾ। ਮੈਂ ਕੋਈ ਸਾਧੂ, ਸੰਤ ਮਹਾਤਮਾ ਜਾਂ ਧਾਰਮਿਕ ਸ਼ਕਲੋ ਸੂਰਤ ਵਾਲਾ ਬੁੱਢਾ ਤੇ ਤਿਆਗੀ ਬੰਦਾ ਨਹੀਂ।
ਲੋਭੀ ਨੂੰ ਧਨ ਦਿਖਾਈ ਦੇਗਾ ਹਰ ਪਾਸੇ, ਹਰ ਪਾਸੇ। ਜਿਵੇਂ ਭੁੱਖੇ ਨੂੰ ਪੁੱਛੀਏ ਦੋ ਤੇ ਦੋ ਕੀ ਆਉਂਦਾ, ਕਹਿੰਦਾ ਚਾਰ ਰੋਟੀਆਂ, ਹੋਰ ਕੀ ਹੈ।
ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਇੱਕ ਸਧਾਰਨ ਬਿਸਤਰਾ ਦਾਸ ਹਾਂ।
ਲੋਭ ਪ੍ਰਧਾਨ ਹੈ, ਉਸਦਾ ਵਿਵਹਾਰ ਦੱਸੇਗਾ, ਉਹਦਾ ਉੱਠਣਾ ਬੈਠਣਾ ਦੱਸੇਗਾ, ਬਾਕੀ ਵੀ ਚਾਰ ਹੋਣਗੇ ਉਹਦੇ ਜ਼ੇਰ ਅਸਰ ਹੋਣਗੇ, ਪਰ ਲੋਭ ਪ੍ਰਧਾਨ।
ਕਿਰਤ ਕਮਾਈ ਨਾਲ ਆਪਣੇ ਪਰਿਵਾਰ ਦਾ ਨਿਰਵਾਹ ਕਰਦਾ ਤੇ ਦੁਨਿਆਵੀ ਫਰਜ਼ ਨਿਭਾਉਂਦਿਆਂ ਜਿੰਨਾ ਸਮਾਂ ਮਿਲ ਸਕੇ ਓਨੇ ਸਮੇਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।